ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ chetan kashyap. ਤਾਂ ਤਸਵੀਰਾਂ ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਬੇਹੱਦ ਨਜ਼ਦੀਕੀ ਪਿੰਡ ਡਾਡਾ ਦੀਆਂ ਸਾਂਝੀਆਂ ਕਰ ਰਹੇ ਹਾਂ। ਡਾਡਾ ਦੇ ਚੋਅ ਦੇ ਵਿੱਚ ਅੱਜ ਇੱਕ ਵਾਰ ਮੁੜ ਤੋਂ ਹੜ੍ਹ ਆਇਆ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਸਵੇਰ ਤਕਰੀਬਨ ਅੱਠ ਸਾਢੇ ਅੱਠ ਵਜੇ ਤੋਂ ਹੁਸ਼ਿਆਰਪੁਰ ਦੇ ਵਿੱਚ ਭਾਰੀ ਬਾਰਿਸ਼ ਹੋਈ ਹੈ ਤੇ ਤਕਰੀਬਨ ਇੱਕ ਤੋਂ ਡੇਢ ਘੰਟੇ ਤੱਕ ਹੋਈ ਬਾਰਿਸ਼ ਤੋਂ ਬਾਅਦ ਜਿੱਥੇ ਹੁਸ਼ਿਆਰਪੁਰ ਸ਼ਹਿਰ ਦੀਆਂ ਸੜਕਾਂ ਨੇ ਨਹਿਰੀ ਰੂਪ ਧਾਰਨ ਕਰ ਲਿਆ ਸੀ, ਉੱਥੇ ਹੀ ਇਹ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਆਪਾਂ ਡਾਡਾ ਦੀ ਗੱਲ ਕਰੀਏ ਤਾਂ ਡਾਡਾ ਦੇ ਚੋਅ ਦੇ ਵਿੱਚ ਪਾਣੀ ਇਸ ਵਾਰ ਬਹੁਤ ਜ਼ਿਆਦਾ ਤੇਜ਼ ਗਤੀ ਦੇ ਨਾਲ ਆਇਆ। ਪਾਣੀ ਦਾ ਬਹਾਵ ਕਾਫੀ ਜ਼ਿਆਦਾ ਹੈ ਕਿਉਂਕਿ ਹਿਮਾਚਲ ਦੇ ਵਿੱਚ ਵੀ ਲਗਾਤਾਰ ਬੱਦਲ ਫਟਣ ਵਰਗੀਆਂ ਅਤੇ ਤੇਜ਼ ਇਹ ਬਾਰਿਸ਼ ਹੈ ਜਿਹੜੀ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ ਤੇ ਇਸ ਦੇ ਨਾਲ ਨਾਲ ਬੱਦਲ ਫਟਣ ਵਰਗੀਆਂ ਮੰਦਭਾਗੀਆਂ ਘਟਨਾਵਾਂ ਵੀ ਲਗਾਤਾਰ ਵਾਪਰ ਰਹੀਆਂ ਨੇ ਤੇ ਜਿਸ ਦਾ ਪ੍ਰਭਾਵ ਹੈ ਸਿੱਧੇ ਤੌਰ ਤੇ ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵੀ ਵੇਖਣ ਨੂੰ ਮਿਲਿਆ। ਤਾਂ ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਬਹੁਤ ਸਾਰੇ ਚੋਆਂ ਦੇ ਵਿੱਚ ਜਿੱਥੋਂ ਬਰਸਾਤੀ ਮੀਂਹ ਤੋਂ ਬਾਅਦ ਪਾਣੀ ਆਉਂਦਾ, ਤਾਂ ਉੱਥੇ ਤਸਵੀਰਾਂ ਤੁਹਾਡੇ ਨਾਲ ਦੇ ਨਾਲ ਅਸੀਂ ਡਾਡਾ ਪਿੰਡ ਦੀਆਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਅਸੀਂ ਤਕਰੀਬਨ ਤਿੰਨ ਦਿਨ ਪਹਿਲਾਂ ਡਾਡਾ ਚੋਅ ਦੇ ਵਿੱਚ ਗਏ ਸੀ ਤੇ ਡਾਡਾ ਚੋਅ ਦੀ ਜਿਹੜੀ ਉਹ ਸਲੈਬ ਆ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਚੁੱਕੀ ਸੀ, ਤਾਂ ਜਿਸ ਤੋਂ ਬਾਅਦ ਇਹ ਕਾਫੀ ਜ਼ਿਆਦਾ ਜਿਹੜੇ ਉਹ ਪਿੰਡ ਵਾਸੀ ਸੀ ਉਹ ਮੌਕੇ ਤੇ ਇਕੱਤਰ ਹੋਏ ਸੀ, ਤਾਂ ਉਹਨਾਂ ਨੇ ਸਾਨੂੰ ਵੀ ਬੁਲਾਇਆ ਸੀ, ਤਾਂ ਇਹ ਮੰਗ ਕੀਤੀ ਸੀ ਪੰਜਾਬ ਸਰਕਾਰ ਤੋਂ, ਰਾਜਨੀਤਿਕ ਨੁਮਾਇੰਦਿਆਂ ਤੋਂ ਕਿ ਇਸ ਪਿੰਡ ਦੇ ਵਿੱਚ ਜਿਹੜਾ ਪੁਲ ਦਾ ਨਿਰਮਾਣ ਕੀਤਾ ਜਾਵੇ, ਕਿਉਂਕਿ ਇਹ ਪਿੰਡ ਆਪਸ ਦੇ ਵਿੱਚ ਇਹ ਬਹੁਤ ਸਾਰੇ ਪਿੰਡਾਂ ਨੂੰ ਆਪਸ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ, ਭਾਵ ਸੰਪਰਕ ਰੋਡ ਦੇ ਵਜੋਂ ਕੰਮ ਕਰਦਾ ਹੈ। ਤੇ ਅੱਜ ਹੁਸ਼ਿਆਰਪੁਰ ਦੇ ਵਿੱਚ ਹੋਈ ਤੇਜ਼ ਬਾਰਿਸ਼ ਨੇ ਡਾਡਾ ਪਿੰਡ ਦੇ ਵੀ ਵਿੱਚ ਡਾਡਾ ਪਿੰਡ ਦੇ ਵਿੱਚ ਵੀ ਕਈ ਪ- ਘਰਾਂ ਦੇ ਵਿੱਚ ਪਾਣੀ ਦੀ ਪਾਣੀ ਨੇ ਮਾਰ ਕੀਤੀ ਹੈ। ਉੱਥੇ ਜੇਕਰ ਆਪਾਂ ਖਾਸ ਕਰ ਵਿਸ਼ੇਸ਼ ਤੌਰ ਤੇ ਡਾਡਾ ਦੇ ਚੋਅ ਦੀ ਗੱਲ ਕਰੀਏ ਤਾਂ ਡਾਡਾ ਚੋਅ ਦੇ ਵਿੱਚ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਬੇਹੱਦ ਇਹ ਭਿਆਨਕ ਤਸਵੀਰਾਂ ਨੇ। ਭਿਆਨਕ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਪਾਣੀ ਕਾਫੀ ਜ਼ਿਆਦਾ ਤੇਜ਼ ਗਤੀ ਦੇ ਨਾਲ ਆਇਆ ਹੈ। ਇਹ ਚੋਅ ਦੇ ਵਿੱਚ ਜਿਹੜੇ ਉਹ ਹੜ੍ਹ ਆਏ ਨੇ, ਜਿਸ ਦੀ ਵੀਡੀਓ ਹੈ ਜਿਹੜੀ ਬਕਾਇਦਾ ਪਿੰਡ ਵਾਸੀਆਂ ਵੱਲੋਂ ਸਾਡੇ ਨਾਲ ਸ਼ਾ- ਸਾਂਝੀ ਕੀਤੀ ਗਈ ਹੈ। ਤਾਂ ਉੱਥੇ ਇਹ ਵੀ ਜਾਣਕਾਰੀ ਪਿੰਡ ਵਾਸੀਆਂ ਨੇ ਸਾਂਝੀ ਕੀਤੀ ਹੈ ਕਿ ਪਹਿਲਾਂ ਹੀ ਇਸ ਸਲੈਬ ਦਾ ਬਹੁਤ ਸਾਰਾ ਹਿੱਸਾ ਜਿਹੜਾ ਪਾਣੀ ਦੇ ਤੇਜ਼ ਵਹਾਅ ਦੇ ਨਾਲ ਰੁੜ ਚੁੱਕਿਆ ਸੀ ਤੇ ਅੱਜ ਪੂਰੇ ਦਾ ਪੂਰਾ ਕਾਜ਼ਵਾ ਜਿਹੜਾ ਉਹ ਕਿਤੇ ਪਾਣੀ ਦੇ ਵਿੱਚ ਨਾ ਰੁੜ ਜਾਵੇ, ਕਿਉਂਕਿ ਜੇਕਰ ਅਜਿਹਾ ਹੁੰਦਾ ਤਾਂ ਉਸ ਦੇ ਨਾਲ ਪਿੰਡ ਵਾਸੀਆਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪਏਗਾ। ਤਾਂ ਇਹ ਦੂਜੇ ਪਾਸੇ ਜੇਕਰ ਆਪਾਂ ਹੁਸ਼ਿਆਰਪੁਰ ਦੇ ਹੀ ਨਜ਼ਦੀਕੀ ਪਿੰਡ ਬਸੀ ਗੁਲਾਮ ਹੁਸੈਨ ਦੀ ਗੱਲ ਕਰੀਏ ਤਾਂ ਜਦੋਂ ਉੱਥੋਂ ਕਾਜ਼ਬਾ ਰੁੜ ਜਾਂਦਾ ਤੇ ਅਜੇ ਤੱਕ ਵੀ ਜਿਹੜਾ ਉੱਥੇ ਪਿੰਡ ਵਾਸੀਆਂ ਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਨੇ, ਕਿਉਂਕਿ ਬਰਸਾਤਾਂ ਜਿਹੜੀਆਂ ਉਹ ਰੁਕਣ ਦਾ ਨਾਮ ਨਹੀਂ ਲੈ ਰਹੇ ਲੈ ਰਹੀਆਂ ਤੇ ਲਗਾਤਾਰ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਪਾਣੀ ਆਉਣ ਕਾਰਨ ਉਹਨਾਂ ਪਿੰਡਾਂ ਦਾ ਆਪਸੀ ਸੰਪਰਕ ਹੈ ਜਿਹੜਾ ਟੁੱਟ ਜਾਂਦਾ, ਕਿਉਂਕਿ ਭੰਗੀ ਚੋਅ ਹੈ ਜਿਹੜਾ ਭੰਗੀ ਚੋਅ ਦਾ ਹੀ ਪਾਣੀ ਫਿਰ ਇਹਨਾਂ ਚੋਆਂ ਦਾ ਜਿਹੜਾ ਆਉਂਦਾ। ਪਿੱਛੇ ਜਦੋਂ ਹਿਮਾਚਲ ਦੇ ਵਿੱਚ ਤੇਜ਼ ਬਾਰਿਸ਼ ਹੁੰਦੀ ਹੈ ਤਾਂ ਡਾਡਾ ਅ, ਡਾਡਾ ਦੇ ਪਿੰਡ ਵਾਸੀਆਂ ਨੇ ਇੱਕ ਵਾਰ ਮੁੜ ਤੋਂ ਅਦਾਰਾ hoshiarpur news ਰਾਹੀਂ ਪੰਜਾਬ ਸਰਕਾਰ ਤੋਂ, ਇਹ ਹੁਸ਼ਿਆਰਪੁਰ ਦੇ ਵਿਧਾਇਕ ਤੇ ਐਮਪੀ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਤੇ ਸੰਸਦ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਤੋਂ ਪੁਰਜ਼ੋਰ ਮੰਗ ਕੀਤੀ ਹੈ ਕਿ ਇਸ ਪਿੰਡ ਦੇ ਵਿੱਚ ਪੁਲ ਦਾ ਨਿਰਮਾਣ ਹੈ ਜਿਹੜਾ ਉਹ ਜਲਦ ਤੋਂ ਜਲਦ ਕਰਵਾਇਆ ਜਾਵੇ, ਤਾਂ ਜੋ ਪਿੰਡ ਵਾਸੀਆਂ ਨੂੰ ਤੇ ਇਸ ਤੋਂ ਇਲਾਵਾ ਆਲੇ ਦੁਆਲੇ ਦੇ ਦਰਜਨਾਂ ਹੀ ਪਿੰਡਾਂ ਦੇ ਲੋਕਾਂ ਨੂੰ ਜਿਹੜੀ ਉਹ ਰਾਹਤ ਮਹਿਸੂਸ ਹੋ ਸਕੇ।
Inspiring innovation, G N A University. Inspiring.